ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਦਾ ਐਲਾਨ ਹੋ ਚੁੱਕਾ ਹੈ। 15 ਅਕਤੂਬਰ ਨੂੰ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਕਰਵਾਈਆਂ ਜਾਣਗੀਆਂ। ਇਸ ਦੇ ਨਾਲ ਦੱਸ ਦਈਏ ਕਿ ਪੰਚਾਇਤੀ ਚੋਣਾਂ ਦੀ ਤਰੀਕ ਨੂੰ ਲੈ ਕੇ ਪੰਜਾਬ ਦੇ ਵਿੱਚ ਵਿਰੋਧ ਹੋਣਾ ਵੀ ਸ਼ੁਰੂ ਹੋ ਚੁੱਕਾ ਹੈ। ਦੱਸ ਦਈਏ ਕਿ ਜਲੰਧਰ ਦੇ ਸ਼੍ਰੀ ਰਵਿਦਾਸ ਟਾਈਗਰ ਫੋਰਸ ਦੇ ਪ੍ਰਧਾਨ ਜੱਸੀ ਤਲਨ ਵੱਲੋਂ ਪੰਚਾਇਤੀ ਚੋਣਾਂ ਦੀ ਤਰੀਕ ਦਾ ਵਿਰੋਧ ਕੀਤਾ ਗਿਆ ਹੈ। ਉਹਨਾਂ ਦਾ ਕਹਿਣਾ ਇਹ ਹੈ ਕਿ 17 ਅਕਤੂਬਰ ਨੂੰ ਭਗਵਾਨ ਵਾਲਮੀਕੀ ਜੀ ਦਾ ਪ੍ਰਗਟ ਦਿਵਸ ਹੈ, ਜਿਸ ਦੇ ਚਲਦਿਆਂ ਜ਼ਿਆਦਾਤਰ ਲੋਕ ਉਹਨਾਂ ਦੇ ਪ੍ਰਗਟ ਦਿਵਸ ਨੂੰ ਮਨਾਉਣ ਦੇ ਵਿੱਚ ਵਿਅਸਤ ਰਹਿਣਗੇ ਤੇ ਇਹ ਤਰੀਕ ਸਮਾਜ ਦੇ ਲੋਕਾਂ ਦੇ ਵਿਰੁੱਧ ਤਰੀਕ ਹੈ, ਕਿਉਂਕਿ 15 ਤਰੀਕ ਨੂੰ ਚੋਣਾਂ ਰੱਖਣੀਆਂ ਅਨੁਸੂਚਿਤ ਜਾਤੀ ਦੇ ਹਿੱਤਾਂ ਦੇ ਖਿਲਾਫ ਹੈ। ਉਹਨਾਂ ਦਾ ਕਹਿਣਾ ਇਹ ਹੈ ਕਿ 16 ਤਰੀਕ ਨੂੰ ਭਗਵਾਨ ਵਾਲਮੀਕੀ ਜੀ ਦੇ ਪ੍ਰਗਟ ਦਿਵਸ ਦੇ ਉਪਲਕਸ਼ ਦੇ ਵਿੱਚ ਸ਼ੋਭਾ ਯਾਤਰਾ ਕੱਢੀ ਜਾਂਦੀ ਹੈ ਤੇ ਜ਼ਿਆਦਾਤਰ ਲੋਕ ਉਸ ਦੇ ਵਿੱਚ ਵਿਅਸਤ ਰਹਿਣਗੇ। ਇਸ ਲਈ ਉਹਨਾਂ ਦੀ ਮੰਗ ਹੈ ਕਿ ਚੋਣ ਦੀ ਤਰੀਕ ਬਦਲੀ ਜਾਵੇ। ਉਹਨਾਂ ਦਾ ਕਹਿਣਾ ਇਹ ਵੀ ਹੈ ਕਿ ਜੇਕਰ ਇੱਦਾਂ ਨਹੀਂ ਕੀਤਾ ਗਿਆ ਤੇ ਉਹਨਾਂ ਵੱਲੋਂ 4 ਅਕਤੂਬਰ ਨੂੰ ਪੰਜਾਬ ਬੰਦ ਦਾ ਆਹਵਾਨ ਕੀਤਾ ਜਾਏਗਾ ਤੇ ਇਸ ਚੀਜ਼ ਦਾ ਕੜਾ ਵਿਰੋਧ ਕੀਤਾ ਜਾਏਗਾ।
ਰਵਿਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਜੈ ਭੀਮ, ਜੈ ਭਾਰਤ। ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕ ਮਹਾਰਾਜ ਦਾ ਜਿਹੜਾ ਪ੍ਰਗਟ ਦਿਵਸ ਜਿਹੜਾ ਆ 17 ਅਕਤੂਬਰ ਨੂੰ ਪੂਰੇ ਪੰਜਾਬ, ਪੂਰੇ ਭਾਰਤ ਵਿੱਚ ਬੜੀ ਸ਼ਰਧਾ ਨਾਲ ਜਿਹੜਾ ਮਨਾਉਣ ਜਾ ਰਹੇ ਹਨ ਅਤੇ ਉਸ ਤੋਂ 16 ਅਕਤੂਬਰ ਨੂੰ ਵੀ ਜਿਹੜੀ ਆ ਭਗਵਾਨ ਵਾਲਮੀਕ ਮਹਾਰਾਜ ਦੀ ਸ਼ੋਭਾ ਯਾਤਰਾ ਜਿਹੜੀ ਆ, ਉਹ ਸਾਡੇ ਬਹੁਤ ਸਤਿਕਾਰਯੋਗ ਬਾਬਾ ਜੀ ਪ੍ਰਗਟਨਾਥ ਜੀ, ਜਿਨ੍ਹਾਂ ਦੀ ਰਹਿਨੁਮਾਈ ਵਿੱਚ ਡੇਰਾ ਰਹੀਮਪੁਰ ਉੱਗੀ ਚੱਟੀ ਤੋਂ ਜਿਹੜੀ ਅੰਮ੍ਰਿਤਸਰ ਦੇ ਉੱਪਰ ਤੀਰਥ ਸਥਾਨ ਭਗਵਾਨ ਵਾਲਮੀਕ ਮਹਾਰਾਜ ਤੇ ਜਾਵੇਗੀ ਅਤੇ 11 ਅਕਤੂਬਰ ਨੂੰ ਵੀ ਜਿਹੜੀ ਆ ਅਲੀ ਮੁਹੱਲਾ ਭਗਵਾਨ ਵਾਲਮੀਕ ਆਸ਼ਰਮ ਜਿਹੜਾ ਆ, ਪ੍ਰਾਚੀਨ ਆਸ਼ਰਮ ਜਿਹੜਾ ਆ, ਉੱਥੋਂ ਜਿਹੜਾ ਵਿਪਨ ਸੱਭਰਵਾਲ ਜੀ ਦੀ ਰਹਿਨੁਮਾਈ ਵਿੱਚ ਜਿਹੜੀ ਸ਼ੋਭਾ ਯਾਤਰਾ ਉਹ ਵੀ ਅੰਮ੍ਰਿਤਸਰ ਜਾਵੇਗੀ ਅਤੇ 5 ਅਕਤੂਬਰ ਨੂੰ ਵੀ ਜਿਹੜੀ ਆ ਮਨਾਲੀ ਤੋਂ ਜਿਹੜਾ ਸ਼ੋਭਾ ਯਾਤਰਾ ਜਿਹੜੀ ਆ ਤੇਜੀ ਜਿਹੜਾ ਅਮਿਤ, ਸਾਡਾ ਤੇਜੀ ਜਿਹੜਾ ਵੀਰ ਆ, ਉਹ ਜਿਹੜਾ ਅੰਮ੍ਰਿਤਸਰ ਤੀਰਥ ਸਥਾਨ ਤੇ ਸ਼ੋਭਾ ਯਾਤਰਾ ਲੈ ਕੇ ਆਵੇਗਾ। ਸੋ ਪੂਰਾ ਮਹੀਨਾ ਜਿਹੜਾ ਆ ਭਗਵਾਨ ਵਾਲਮੀਕ ਮਹਾਰਾਜ ਦੀ ਜਿਹੜੀ ਪ੍ਰਗਟ ਦਿਵਸ ਜਿਹੜਾ ਆ ਬੜੇ ਸਾਰੇ ਜਿਹੜੀ ਸ਼ਰਧਾ ਲੋਕ ਜਿਹੜੇ ਮਨਾਉਣ ਜਾ ਰਹੇ ਹਨ। ਪਰ ਪੰਜਾਬ ਸਰਕਾਰ ਨੇ ਇੱਕ ਜਿਹੜਾ ਪੰਚਾਇਤੀ ਚੋਣਾਂ ਦਾ ਜਿਹੜਾ ਐਲਾਨ ਕੀਤਾ, 15 ਅਕਤੂਬਰ ਨੂੰ ਜਿਹੜਾ ਨੋਟੀਫਿਕੇਸ਼ਨ ਜਾਰੀ ਕੀਤਾ ਆ, ਕਿਉਂਕਿ 16 ਅਕਤੂਬਰ ਨੂੰ ਸ਼ੋਭਾ ਯਾਤਰਾ ਦੇਖੋ ਮਹਾਰਾਜ ਦੀ ਜਲੰਧਰ ਵਿੱਚ ਵੀ ਹੈ, ਬਾਬਾ ਪ੍ਰਗਟਨਾਥ ਜੀ ਦੀ ਸ਼ੋਭਾ ਯਾਤਰਾ ਲੈ ਕੇ ਜਾਣੀ ਹੈ ਤੇ 15 ਤਰੀਕ ਨੂੰ ਜਿਹੜੀ ਇਲੈਕਸ਼ਨ ਆ ਉਹ ਬੜਾ ਗਲਤ ਟਾਈਮ ਦੇ ਉੱਪਰ ਰੱਖੀ ਗਈ ਆ। ਸੋ ਇਸ ਤੋਂ ਬਾਅਦ ਜਿਹੜਾ ਸਮੁੱਚੇ ਭਾਈਚਾਰੇ ਵਿੱਚ, ਵਾਲਮੀਕ ਭਾਈਚਾਰੇ 'ਚ, ਰਵਿਦਾਸੀਆ ਭਾਈਚਾਰੇ ਰੋਸ ਦੀ ਲਹਿਰ ਸੀ ਵੀ ਜਿਹੜੀਆਂ ਵੋਟਾਂ ਆ ਉਹ ਜਿਹੜੀ ਡੇਟ ਜਿਹੜੀ ਆ ਇਹਨਾਂ ਨੂੰ ਆਪ ਜਿਹੜੀ ਅੱਗੇ ਪਿੱਛੇ ਕਰਨੀ ਚਾਹੀਦੀ ਸੀ, ਪਰ ਇਹ ਜਿਹੜੇ ਗਲਤ ਟਾਈਮ ਤੇ ਰੱਖੀ ਆ। ਸੋ ਵਾਲਮੀਕ ਭਾਈਚਾਰੇ ਵੱਲੋਂ ਵੀ ਜਿਹੜੀ 4 ਅਕਤੂਬਰ ਨੂੰ ਬੰਦ ਦੀ ਕਾਲ ਦਿੱਤੀ ਆ, ਅਸੀਂ ਜਿਹੜਾ ਉਹਦਾ ਸਮਰਥਨ ਵੀ ਕਰਦੇ ਹਾਂ ਅਤੇ 4 ਅਕਤੂਬਰ ਨੂੰ ਜਿਹੜਾ ਆ ਆਪਾਂ ਜਲੰਧਰ ਬੰਦ ਦੀ ਕਾਲ ਜਿਹੜੀ ਆ ਉਹ ਕਰਾਂਗੇ ਅਤੇ ਸਾਰੇ ਸਾਥੀਆਂ ਦਾ ਜਿਹੜਾ ਸਾਥ ਦੇਵਾਂਗੇ। ਸੋ ਸਾਰਿਆਂ ਨੂੰ ਬੇਨਤੀ ਆ ਵੀ ਜਦੋਂ ਤੱਕ ਸਾਡੇ ਸੰਘਰਸ਼ ਦਾ ਤੁਸੀਂ ਸਾਥ ਦੇਣ ਵਾਸਤੇ ਸਾਰੇ ਸਾਥੀ ਜਿਹੜਾ ਹੈ ਉਹ ਜਲੰਧਰ ਬੰਦ ਦੀ ਕਾਲ ਵਿੱਚ ਸਾਡਾ ਸਮਰਥਨ ਕਰੋ, ਤਾਂ ਜੋ ਆਪਾਂ ਪੂਰਨ ਤੌਰ ਤੇ ਜਲੰਧਰ ਜਿਹੜਾ ਪੂਰਨ ਦਿਹਾਤੀ ਅਤੇ ਸਿਟੀ ਜਿਹੜਾ ਹੈ ਪੂਰਨ ਤੌਰ ਤੇ ਜਿਹੜਾ ਬੰਦ ਕਰ ਸਕੀਏ। ਸੋ ਸਾਰਿਆਂ ਨੂੰ ਇੰਨੀ ਬੇਨਤੀ ਕਰਦਾ ਹੋਇਆ ਸਾਰਿਆਂ ਨੂੰ ਜੈ ਗੁਰਦੇਵ, ਜੈ ਭੀਮ।
ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਦਾ ਐਲਾਨ ਹੋ ਚੁੱਕਾ ਹੈ। 15 ਅਕਤੂਬਰ ਨੂੰ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਕਰਵਾਈਆਂ ਜਾਣਗੀਆਂ। ਇਸ ਦੇ ਨਾਲ ਦੱਸ ਦਈਏ ਕਿ ਪੰਚਾਇਤੀ ਚੋਣਾਂ ਦੀ ਤਰੀਕ ਨੂੰ ਲੈ ਕੇ ਪੰਜਾਬ ਦੇ ਵਿੱਚ ਵਿਰੋਧ ਹੋਣਾ ਵੀ ਸ਼ੁਰੂ ਹੋ ਚੁੱਕਾ ਹੈ। ਦੱਸ ਦਈਏ ਕਿ ਜਲੰਧਰ ਦੇ ਸ਼੍ਰੀ ਰਵਿਦਾਸ ਟਾਈਗਰ ਫੋਰਸ ਦੇ ਪ੍ਰਧਾਨ ਜੱਸੀ ਤਲਨ ਵੱਲੋਂ ਪੰਚਾਇਤੀ ਚੋਣਾਂ ਦੀ ਤਰੀਕ ਦਾ ਵਿਰੋਧ ਕੀਤਾ ਗਿਆ ਹੈ। ਉਹਨਾਂ ਦਾ ਕਹਿਣਾ ਇਹ ਹੈ ਕਿ 17 ਅਕਤੂਬਰ ਨੂੰ ਭਗਵਾਨ ਵਾਲਮੀਕੀ ਜੀ ਦਾ ਪ੍ਰਗਟ ਦਿਵਸ ਹੈ, ਜਿਸ ਦੇ ਚਲਦਿਆਂ ਜ਼ਿਆਦਾਤਰ ਲੋਕ ਉਹਨਾਂ ਦੇ ਪ੍ਰਗਟ ਦਿਵਸ ਨੂੰ ਮਨਾਉਣ ਦੇ ਵਿੱਚ ਵਿਅਸਤ ਰਹਿਣਗੇ ਤੇ ਇਹ ਤਰੀਕ ਸਮਾਜ ਦੇ ਲੋਕਾਂ ਦੇ ਵਿਰੁੱਧ ਤਰੀਕ ਹੈ, ਕਿਉਂਕਿ 15 ਤਰੀਕ ਨੂੰ ਚੋਣਾਂ ਰੱਖਣੀਆਂ ਅਨੁਸੂਚਿਤ ਜਾਤੀ ਦੇ ਹਿੱਤਾਂ ਦੇ ਖਿਲਾਫ ਹੈ। ਉਹਨਾਂ ਦਾ ਕਹਿਣਾ ਇਹ ਹੈ ਕਿ 16 ਤਰੀਕ ਨੂੰ ਭਗਵਾਨ ਵਾਲਮੀਕੀ ਜੀ ਦੇ ਪ੍ਰਗਟ ਦਿਵਸ ਦੇ ਉਪਲਕਸ਼ ਦੇ ਵਿੱਚ ਸ਼ੋਭਾ ਯਾਤਰਾ ਕੱਢੀ ਜਾਂਦੀ ਹੈ ਤੇ ਜ਼ਿਆਦਾਤਰ ਲੋਕ ਉਸ ਦੇ ਵਿੱਚ ਵਿਅਸਤ ਰਹਿਣਗੇ। ਇਸ ਲਈ ਉਹਨਾਂ ਦੀ ਮੰਗ ਹੈ ਕਿ ਚੋਣ ਦੀ ਤਰੀਕ ਬਦਲੀ ਜਾਵੇ। ਉਹਨਾਂ ਦਾ ਕਹਿਣਾ ਇਹ ਵੀ ਹੈ ਕਿ ਜੇਕਰ ਇੱਦਾਂ ਨਹੀਂ ਕੀਤਾ ਗਿਆ ਤੇ ਉਹਨਾਂ ਵੱਲੋਂ 4 ਅਕਤੂਬਰ ਨੂੰ ਪੰਜਾਬ ਬੰਦ ਦਾ ਆਹਵਾਨ ਕੀਤਾ ਜਾਏਗਾ ਤੇ ਇਸ ਚੀਜ਼ ਦਾ ਕੜਾ ਵਿਰੋਧ ਕੀਤਾ ਜਾਏਗਾ।